ਇਹ ਵਾਲੀ ਜਿਹੜੀ ਹੈਗੀ ਆ, ਤੁਹਾਨੂੰ ਕਿਹਾ ਸੀ ਡਿਮਨਾ ਲੇਕ ਆਊਗੀ ਇੱਕ। ਇਹ ਡਿਮਨਾ ਲੇਕ ਹੈ, ਇੱਥੇ ਬਹੁਤ ਵੱਡੀ ਲੇਕ ਆ। ਇਹਦਾ ਸਿਰਫ ਛੋਟਾ ਜਿਹਾ ਹਿੱਸਾ ਆਪਾਂ ਨੂੰ ਇੱਧਰ ਦੇ ਦਿਖ ਰਿਹਾ, ਕਿਉਂਕਿ ਸੱਜੇ ਪਾਸੇ ਨੂੰ ਬਾਹਲੀ ਫੈਲੀ ਹੋਈ ਆ। ਤੇ ਇਹਦੇ ਵਿੱਚ ਜਿਹੜੇ ਹੈਗੇ ਆ ਕਮਲ ਦੇ ਫੁੱਲ ਵਗੈਰਾ ਬਹੁਤ ਸੋਹਣੇ ਦੇਖਣ ਨੂੰ ਮਿਲ ਰਹੇ ਨੇ ਸਾਨੂੰ। ਕੈਮਰੇ 'ਚ ਉਹ ਰਿਕਾਰਡ ਨਹੀਂ ਹੋ ਪਾ ਰਹੇ।
ਰੋਡ ਦੇਖੋ, ਇਹ ਕੋਈ ਹਿਮਾਚਲ ਨਹੀਂ ਹੈਗਾ, ਨਾ ਹੈਗਾ ਉੱਤਰਾਖੰਡ, ਇਹ ਝਾਰਖੰਡ ਦੇ ਵਿੱਚ ਆ। ਆਪਾਂ ਪੂਰੀਆਂ ਪਹਾੜੀਆਂ ਦੇ ਵਿੱਚ ਆ ਚੁੱਕੇ ਹਾਂ। ਕਾਫੀ ਵੱਡੀਆਂ ਵੱਡੀਆਂ ਪਹਾੜੀਆਂ ਹੈਗੀਆਂ ਨੇ ਇੱਧਰ, ਪੂਰਾ ਆਸੇ ਪਾਸੇ ਜੰਗਲ ਹੀ ਜੰਗਲ ਹੈ। ਬਹੁਤ ਵਧੀਆ ਜਿਹੜਾ ਹੈਗਾ ਆਸੇ ਪਾਸੇ ਦਾ ਨਜ਼ਾਰਾ ਹੈ ਦੇਖਣ ਵਾਲਾ, ਕੁਦਰਤ ਦਾ। ਤੇ ਆਪਾਂ ਸ਼ਹਿਰ ਤੋਂ ਬਾਹਰ ਆਏ ਆ, ਕਮ ਸੇ ਕਮ 35-40 ਕਿਲੋਮੀਟਰ ਦੂਰ। ਤੇ ਤੁਸੀਂ ਦੇਖ ਲਓ ਕਿ ਖੇਤੀਬਾੜੀ ਵਗੈਰਾ ਕੁਛ ਨਹੀਂ ਹੈ ਇੱਥੇ। ਐਵੇਂ ਦੇ ਇਲਾਕੇ ਨੇ ਬਾਹਰ ਉੱਚੇ ਨੀਵੇਂ ਜੇ, ਘਾਹ ਫੂਸ ਜਿਹੜਾ ਹੈਗਾ ਜ਼ਿਆਦਾਤਰ ਉੱਗਿਆ ਹੋਇਆ ਤੇ ਜੰਗਲੀ ਜਾਨਵਰ ਵੀ ਇੱਥੇ ਬਹੁਤ ਸਾਰੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਹਾਂਜੀ ਦੋਸਤੋ, ਬੜਾਮ ਆਇਆ ਇੱਕ ਇੱਥੇ ਸ਼ਹਿਰ ਛੋਟਾ ਜਿਹਾ, ਤੇ ਇੱਥੇ ਖਾਣ ਪੀਣ ਦੀਆਂ ਚੀਜ਼ਾਂ ਹੈਗੀਆਂ ਉਹ ਲੈ ਰਹੇ ਆ। ਆਹ ਸਾਰੇ ਆਪਣੇ ਨਾਲ ਹੀ ਨੇ ਜਿੰਨੇ ਵੀ ਟੀਮ ਖੜੀ ਹੈ ਇੱਥੇ, ਤੇ ਕੁਛ ਕੁਛ ਸ਼ਾਪ ਜਿਹੜੀਆਂ ਹੈਗੀਆਂ ਆਈਆਂ ਨੇ ਲੋਕਲ।